ਜੋਤੀ ਫਾਊਂਡੇਸ਼ਨ ਦੇ ਸਹਿਯੋਗ ਨਾਲ ਪਿੰਡ ਬੱਗੇ ਕੇ ਉਤਾੜ ਦੇ ਸਰਕਾਰੀ ਸਕੂਲ ਵਿੱਚ ਲੱਗਾ ਅੱਖਾਂ ਦੀ ਜਾਂਚ ਅਤੇ ਐਨਕਾਂ ਵੰਡਣ ਦਾ ਕੈਂਪ। ਫਾਜ਼ਿਲਕਾ ਤੋਂ ਡੀਸੀ ਮੈਮ ਸੇਨੂ ਦੁੱਗਲ ਅਤੇ ਜਲਾਲਾਬਾਦ ਤੋਂ ਵਿਧਾਇਕ ਜਗਦੀਪ ਗੋਲਡੀ ਕੰਬੋਜ ਨੇ ਕੀਤੀ ਸ਼ਿਰਕਤ। ਜਾਣਕਾਰੀ ਮੁਤਾਬਕ ਅੱਜ ਦਿਨ ਬੁੱਧਵਾਰ ਦੁਪਹਿਰ 3 ਵਜੇ ਦੇ ਕਰੀਬ ਜਲਾਲਾਬਾਦ ਹਲਕੇ ਦੇ ਪਿੰਡ ਬੱਗੇ ਕੇ ਹਿਠਾੜ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਅੱਖਾਂ ਦੀ ਜਾਂਚ ਅਤੇ ਐਨਕਾਂ ਵੰਡਣ ਦਾ ਜੋਤੀ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਇੱਕ ਮੁਫਤ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਦੱਸ ਦਈਏ ਕਿ ਇਸ ਕੈਂਪ ਦੇ ਵਿੱਚ ਫਾਜ਼ਿਲਕਾ ਤੋਂ ਡੀਸੀ ਮੈਮ ਸੇਨੂ ਦੁੱਗਲ ਅਤੇ ਜਲਾਲਾਬਾਦ ਤੋਂ ਵਿਧਾਇਕ ਜਗਦੀਪ ਗੋਲਡੀ ਕੰਬੋਜ ਦੇ ਵੱਲੋਂ ਸ਼ਿਰਕਤ ਕੀਤੀ ਗਈ ਹੈ। ਇਸ ਮੌਕੇ ਡੀਸੀ ਫਾਜ਼ਿਲਕਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਹ ਇੱਕ ਨੇਕ ਅਤੇ ਚੰਗਾ ਉਪਰਾਲਾ ਹੈ, ਜਿਸ ਦੇ ਨਾਲ ਸਕੂਲੀ ਬੱਚਿਆਂ ਨੂੰ ਐਨਕਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਹੈ ਅਤੇ ਉਹਨਾਂ ਕਿਹਾ ਕਿ ਭਵਿੱਖ ਦੇ ਵਿੱਚ ਫਾਜ਼ਿਲਕਾ ਅਤੇ ਅਬੋਹਰ ਵਿਖੇ ਵੀ ਜੋਤੀ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਕੈਂਪਾਂ ਦਾ ਆਯੋਜਨ ਕੀਤਾ ਜਾਏਗਾ।
ਫੋਕਸ ਏਰੀਆ ਹੈ ਕਿ ਅਸੀਂ ਪੰਜਾਬ ਦੇ ਸਾਰੇ ਸ਼ਹਿਰਾਂ 'ਚ, ਸਾਰੇ ਇਲਾਕਿਆਂ 'ਚ ਬੱਚਿਆਂ ਦੀ ਐਜੂਕੇਸ਼ਨ ਔਰ ਹੈਲਥ ਜਿਹੜਾ ਸਾਡੇ ਫੋਕਸ ਏਰੀਆ ਹੈ, ਉਹਦੇ ਮੱਦੇਨਜ਼ਰ ਅੱਜ ਜਿਹੜਾ ਉਪਰਾਲਾ ਕੀਤਾ ਗਿਆ ਜੋਤੀ ਫਾਊਂਡੇਸ਼ਨ ਦਾ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ, ਐਮਐਲਏ ਸਾਹਿਬ ਜੀ ਦੇ ਯਤਨਾਂ ਸਦਕਾ ਜੋ ਉਪਰਾਲਾ ਕੀਤਾ ਗਿਆ ਹੈ ਕਿ ਛੋਟੇ ਬੱਚੇ, ਜਿਨ੍ਹਾਂ ਬੱਚਿਆਂ ਦੀਆਂ ਨਿਗਾਹ ਕਮਜ਼ੋਰ ਹੈ, ਉਹਨਾਂ ਬੱਚਿਆਂ ਦੀ ਫ੍ਰੀ ਆਈ ਟੈਸਟਿੰਗ ਚ ਕਰਕੇ ਉਹਨਾਂ ਦੀ ਫ੍ਰੀ ਚ ਉਹਨਾਂ ਨੂੰ ਜੋਤੀ ਫਾਊਂਡੇਸ਼ਨ ਵੱਲੋਂ ਐਨਕਾਂ ਪ੍ਰੋਵਾਈਡ ਕੀਤੀਆਂ ਗਈਆਂ, ਜਿਹੜਾ ਬਹੁਤ ਹੀ ਵਧੀਆ ਉਪਰਾਲਾ ਹੈ। ਅਸੀਂ ਇਹਦਾ ਪਾਇਲਟ ਪ੍ਰੋਜੈਕਟ ਹੈ ਜਿਹੜਾ ਜਲਾਲਾਬਾਦ 'ਚ ਸ਼ੁਰੂ ਕੀਤਾ ਗਿਆ ਸੀ ਤੇ ਮੈਂ ਹੁਣ ਉਹਨਾਂ ਨੂੰ ਇਹ ਵੀ ਰਿਕੁਐਸਟ ਕੀਤੀ ਹੈ ਕਿ ਹੁਣ ਬਾਕੀ ਅਸੀਂ ਫਾਜ਼ਿਲਕਾ ਦੇ ਜਿਹੜੇ ਇਲਾਕੇ ਰਹਿ ਗਏ ਹਨ, ਅਸੀਂ ਉਧਰ ਫਾਜ਼ਿਲਕਾ 'ਚ, ਅਬੋਹਰ, ਬੱਲੂਆਣਾ ਵਾਲੇ ਪਾਸੇ ਵੀ ਇਹ ਕਰਾਂਗੇ ਤੇ ਜਿਹਦੇ ਨਾਲ ਬੱਚਿਆਂ ਨੂੰ, ਗਰੀਬ ਬੱਚੇ ਜਿਹੜੇ ਨਹੀਂ ਅਫੋਰਡ ਕਰ ਸਕਦੇ ਐਨਕਾਂ, ਉਹਨਾਂ ਲਈ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ।
ਜੀ, thank you.
ਜਿਹੜੇ ਟੀਚਰਸ ਪਾਲਿਸੀ, ਟ੍ਰਾਂਸਫਰ ਪਾਲਿਸੀ ਹੈ, ਉਹਨੂੰ ਈਜ਼ੀ ਕਰਤਾ ਵੀ ਤਾਂ ਕਿ ਜਿਹੜੇ ਟੀਚਰਸ ਬਾਹਰ ਅੰਮ੍ਰਿਤਸਰ, ਤਰਨ ਤਾਰਨ, ਜਲੰਧਰ, ਪਟਿਆਲਾ ਇੱਥੋਂ ਜਾਂਦੇ ਹੈ, ਲੁਧਿਆਣਾ ਜਾਂਦੇ, ਉਹਨਾਂ ਦੀ ਪਾਲਿਸੀ ਈਜ਼ੀ ਹੋ ਜੇ ਔਰ ਜਲਦੀ ਤੋਂ ਜਲਦੀ ਉਹ ਆਪਦੇ ਘਰੇ ਇੱਥੇ ਲੋਕਲ ਸਟੇਸ਼ਨ ਤੇ ਆ ਕੇ ਪੜ੍ਹਾ ਸਕਣ, ਨੰਬਰ 1। ਔਰ ਅੱਜ ਸੈਕਿੰਡ ਸਕੂਲ ਆਫ ਐਮੀਨੈਂਸ ਅਰਨੀ ਵਾਲੇ ਦੀ ਉਹ ਮੁੱਖ ਮੰਤਰੀ ਸਾਹਿਬ ਨੇ ਅਨਾਉਂਸਮੈਂਟ ਕਲੀਅਰ ਕਰਤੀ ਹੈ। ਜਿਹੜਾ ਕਿਸੇ ਨੂੰ ਕੋਈ ਡਾਊਟ ਸੀ, ਉਹ ਅੱਜ ਕਲੀਅਰ ਹੋ ਗਿਆ। ਸਕੂਲ ਆਫ ਐਮੀਨੈਂਸ ਅਰਨੀਵਾਲਾ ਅਗਲੇ ਮਹੀਨੇ ਸਟਾਰਟ ਹੋ ਜਾਏਗਾ।
Thank you.